ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਹੈ ਕਿ ਸਭ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਪਿਛਲੇ ਦਿਨਾਂ 'ਚ ਪੰਜਾਬ 'ਚ ਬਹੁਤ ਜ਼ਿਆਦਾ ਹੜ੍ਹ ਆਏ ਨੇ, ਪਰ ਅਸੀਂ ਚਲੋ ਯੂਪੀ ਰਹਿੰਦੇ ਹਾਂ, ਇਹ ਨਹੀਂ ਵੀ ਹਰ ਉੱਥੇ ਆਏ ਨੇ, ਇੱਥੇ ਵੀ ਬੜਾ ਨੁਕਸਾਨ ਕੀਤਾ ਪਾਣੀ ਨੇ। ਮੈਂ ਤੁਹਾਨੂੰ ਵਿਖਾਨਾ ਵਾਂ, ਆਹ ਵੇਖੋ ਜੀ, ਇਹ ਸਾਰੀ ਜ਼ਮੀਨ 'ਚ ਉਹ ਦੂਰ ਤੱਕ ਜਿੰਨਾ ਦਿਸਣ ਦਿਆ ਸਭ ਪਾਣੀ ਪਾਣੀ ਖੜਾ ਇਹਦੇ 'ਚ। ਬਾਕੀ ਆ ਥੋੜ੍ਹਾ ਇੱਥੋਂ ਰਾਹ ਉੱਚਾ ਤਾਂ ਕਰਕੇ ਪਾਣੀ ਇੱਥੋਂ ਤੇ ਕ੍ਰੋਸ ਨਹੀਂ ਹੋਇਆ, ਪਰ ਅੱਗੋਂ ਥੋੜ੍ਹਾ ਜਿਹਾ ਰਾਹ ਨਹੀਂ ਹੋਇਆ, ਉੱਥੋਂ ਬਹੁਤ ਜ਼ਿਆਦਾ ਪਾਣੀ ਕ੍ਰੋਸ ਹੁੰਦਾ ਰਿਹਾ। ਆ ਲੋਕਾਂ ਦੇ ਸਭ ਪੱਠੇ ਪੁੱਠੇ ਵਿੱਚ ਹੀ ਰਹਿ ਗਏ ਨੇ। ਆਹ ਵੇਖੋ ਗੰਨੇ, ਇੰਨਾ ਇੰਨਾ ਪਾਣੀ ਖੜ੍ਹਾ। ਅੱਗੇ ਵਿਖਾਉਂਦੇ ਤੁਹਾਨੂੰ ਜਾ ਕੇ। ਆਹ ਵੇਖੋ ਜੀ, ਆਹ ਪਿਆ ਹੁਣ ਤੇ ਫਿਰ ਹੀ ਕੁਝ ਦਿਸਣ ਲੱਗ ਗਿਆ, ਨਹੀਂ ਤੇ ਬਰਾਬਰ ਸੀ ਬਿਲਕੁਲ ਦੋਵਾਂ ਸਾਈਡ ਤੋਂ ਪਾਣੀ ਉਹ ਪਾਣੀ ਸੀ ਇੱਧਰ। ਆਹ ਵੇਖੋ ਜਵਾਰਾਂ ਦਾ ਕੀ ਹਾਲ ਹੈ ਇਹ 'ਚ। ਪਾਣੀ ਵੀ ਹੁਣ ਇੰਨਾ ਗੰਦਾ ਹੋ ਗਿਆ ਹੈ, ਕਾਲਾ, ਮੱਛਰ, ਬਿਮਾਰੀਆਂ, ਸੌ ਚੀਜ਼ਾਂ ਨੇ ਇਹਦੇ 'ਚ। ਹੁਣ ਬਸ ਇੱਥੋਂ ਥੋੜ੍ਹਾ ਥੋੜ੍ਹਾ ਥੱਲੇ ਕਰੋਸ ਦੱਬੇ ਨੇ ਪੈਪ, ਕਰੋਸ ਹੁੰਦਾ। ਆਹ ਵੇਖੋ, ਜਿੱਥੇ ਤੱਕ ਆਹ ਜੜ ਦਿਸ ਰਹੀ ਹੈ ਨਾ ਜੜ, ਇਹ ਇੰਨਾ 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 ਪਾਣੀ ਇਹਦੇ 'ਤੇ ਚੜ੍ਹ ਗਿਆ ਸੀ। ਇਹ ਤੇ ਇੱਥੋਂ ਰਸਤਾ ਉੱਚਾ ਸੀ ਥੋੜ੍ਹਾ ਜਿਹਾ, ਅੱਗੇ ਵਿਖਾਉਂਦੇ ਤੁਹਾਨੂੰ ਇੱਥੇ ਮੈਂ ਰਾਹ। ਇੱਥੋਂ ਸਾਰਾ ਕ੍ਰੋਸ ਹੁੰਦਾ ਰਿਹਾ ਪਾਣੀ ਇੱਥੋਂ ਇਹ ਸਾਰੇ A to Z ਉਹ ਕਾਫੀ ਦੂਰ ਤੱਕ। ਆਹ ਵੇਖੋ, ਇਹ ਮੁੰਜੀ ਇਹ ਸਾਰੀ ਵਿੱਚ ਡੁੱਬ ਗਈ ਸੀ ਥੱਲੇ ਤੱਕ ਪਾਣੀ ਦੇ। ਹੁਣ ਤਾਂ ਫਿਰ ਵੀ ਵੇਖੋ ਇੱਥੋਂ ਲੱਗਦਾ ਪਤਾ ਵੀ ਕਿੰਨਾ ਥੱਲੇ ਲੈ ਗਈ। ਇਹ ਸਭ ਪੂਰੀ ਥੱਲੇ ਡੁੱਬੀ ਸੀ ਪਾਣੀ ਦੇ। ਉਹ ਬੈਕ ਸਾਈਡ ਤੋਂ ਬਹੁਤ ਦੂਰੋਂ ਇੱਧਰੋਂ ਪਾਣੀ ਸਾਰਾ ਆਉਂਦਾ। ਸਾਰੇ ਗੰਨੇ ਹਾਲੇ ਵੀ ਫੁੱਲ ਪਏ ਨੇ।
ਬਹੁਤ ਨੁਕਸਾਨ ਹੋਇਆ ਇੱਥੇ ਵੀ। ਉਹ ਹਾਲੇ ਵੀ ਇੰਨਾ ਇੰਨਾ ਪਾਣੀ ਖੜ੍ਹਾ, ਰਾਹ ਦੇ ਬਰਾਬਰ ਖਲੋਤਾ ਪਾਣੀ ਇਸ ਟਾਈਮ। ਇੱਥੋਂ ਵੀ ਪੂਰਾ ਫੁੱਲ ਕ੍ਰੋਸ ਹੁੰਦਾ ਰਿਹਾ ਪਾਣੀ। ਹਾਂ ਵੇਖੋ, ਮੁੰਜੀਆਂ ਪੱਕੀਆਂ ਖਲੋਤੀਆਂ ਨੇ, ਪਰ ਪਾਣੀ ਵਿੱਚ ਇਹਦੇ ਫੁੱਲ ਪਾਣੀ ਹੋਇਆ ਇਹਦੇ 'ਚ ਵੀ, ਉਹਦੇ ਬਰਾਬਰ ਹੀ ਵੇਖੋ। ਚਲੋ ਆਏ ਵੀ ਇਹ ਡਿੱਗੇ ਨਾ ਤੇ ਚੈਨ ਵਾਲੀ ਕੰਬਾਈਨ ਨਾਲ ਵੱਢ ਸਕਦੇ ਇਹਨੂੰ। ਫਿਰ ਵੀ ਬਹੁਤ ਮਤਲਬ ਪਾਣੀ ਬਹੁਤ ਜ਼ਿਆਦਾ ਆਇਆ ਇੱਕ ਵਾਰੀ ਤੇ। ਚਲੋ ਇਹ ਵੀ ਬਾਰਿਸ਼ਾਂ ਬੰਦ ਹੋ ਗਈਆਂ ਨੇ ਤੇ ਬੰਦ ਹੋ ਗਿਆ ਪਾਣੀ, ਨਹੀਂ ਤੇ ਇਹ ਪਾਣੀ ਪਿੱਛੋਂ ਨਾ ਜਿਵੇਂ ਚੌਲ ਆਪਣੇ ਤੁਰ ਪੈਂਦੀ ਪਾਣੀ ਬਿਲਕੁਲ ਉੱਤੇ ਵੇ, ਤੇ ਇਸ ਕਰਕੇ ਪਾਣੀ ਅਗਾਂਹ ਅਗਾਂਹ ਫਿਰ ਚੱਲ ਪੈਂਦਾ ਏ। ਐਤਕੀ ਬੜੇ ਸਾਲਾਂ ਬਾਅਦ ਆਇਆ, ਬਾਰਿਸ਼ਾਂ ਬਹੁਤ ਜ਼ਿਆਦੀਆਂ ਹਨ ਤਾਂ ਕਰਕੇ। ਠੀਕ ਹੈ ਜੀ, ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਬਾਕੀ ਸਕੈਨਰ ਪਾਵਾਂਗੇ ਆਪਾਂ। ਓਕੇ ਜੀ, ਸਤਿ ਸ਼੍ਰੀ ਅਕਾਲ।